ਮਾਝ ਮਹੱਲਾ ਪੰਜਵਾਂ। ਨਿੱਧ ਸਿੱਧ ਰਿੱਧ ਹਰ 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 ਮੇਰੈ।
ਇਹ ਵੀ ਸਾਹਿਬ ਸਿੰਘ ਨਿਧੀਆਂ 'ਚ ਫਸੇ ਰਹਿੰਦੇ ਆ ਵੀ ਅੰਨ ਸਾਡੇ ਕੋਲ ਬਹੁਤੇ ਹੋਣ, ਵਸਤਰ ਸਾਡੇ ਕੋਲ ਖਜ਼ਾਨੇ ਤੋਸ਼ੇਖਾਨੇ ਬਣੇ ਹੋਣ, ਧਰਤੀ ਹੋਵੇ ਸਾਡੇ ਕੋਲ, ਸੋਨਾ ਸਾਡੇ ਕੋਲ ਹੋਵੇ, ਦਾਸ ਦਾਸੀਆਂ ਹੋਣ, ਚੁਪਾਏ ਹੋਣ, ਗੁਲਾਮ ਹੋਣ, ਸਵਾਰੀਆਂ ਚੜ੍ਹਨ ਵਾਸਤੇ ਮੋਟਰਾਂ ਕਾਰਾਂ ਰਥ ਹੋਣ, ਪਾਲਕੀਆਂ ਹੋਣ, ਇਹ ਨੌ ਨਿਧੀਆਂ ਦੇ ਨਾਮ ਹੈ। ਗੁਰੂ ਸਾਹਿਬ ਕਹਿੰਦੇ ਸਾਡਾ ਨਹੀਂ ਚਿੱਤ ਇਹਨਾਂ 'ਚ ਲੁਭਾਇਮਾਨ ਹੁੰਦਾ, ਅਸੀਂ ਤਾਂ
ਨਿੱਧ ਸਿੱਧ ਰਿੱਧ ਹਰ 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 ਮੇਰੈ।
ਉਹ ਦੂਜੀਆਂ ਸਿੱਧੀਆਂ ਅਣਮਾਣੂ ਵਰਗੇ ਬਰੀਕ ਜੇ ਬਣ ਕੇ ਕਿਤੇ ਨਿਕਲ ਜਾਣਾ, ਚੋਰ ਜਿਵੇਂ ਨਿਕਲ ਜਾਂਦੇ ਬੀਜੀ, ਇਸ ਪ੍ਰਕਾਰ ਅਣੂ ਵਰਗੇ ਬਰੀਕ ਬਣ ਕੇ ਨਿਕਲ ਜਾਣਾ। ਮੈਂ ਧਰਤੀ ਵਰਗੇ ਭਾਰੀ ਹੋ ਕੇ ਆ ਕੇ ਖਲੋਣਾ। ਜਿਸ ਪ੍ਰਕਾਰ ਅੰਗਦ ਦੀ ਰਾਵਣ ਦੀ ਸਹਿ ਲੱਤ ਪਸਾਰ ਕੇ ਖੜ ਗਿਆ ਸੀ, ਕੋਈ ਚੱਕ ਨਹੀਂ ਸਕਿਆ। ਜੋ ਰਾਵਣ ਚੱਕਣ ਲੱਗਾ, ਕਹਿੰਦਾ ਰਾਮਚੰਦਰ ਦੇ ਪੈਰੀਂ ਪੈ, ਮੇਰੇ ਕੀ ਪੈਂਦਾ। ਇਸ ਪ੍ਰਕਾਰ ਸਾਧ ਸੰਗਤ ਜੀ ਮੈਂ ਧਰਤੀ ਵਰਗੇ ਭਾਰੀ ਬਣ ਜਾਣਾ ਤੇ ਲਗਭਗ ਛੋਟਾ ਜਿਹਾ ਰੂਪ ਧਾਰ ਲੈਣਾ। ਇਸੇ ਪ੍ਰਕਾਰ ਅਤੇ ਇਹ ਸਿੱਧੀਆਂ ਹਨ, ਇਸੇ ਤਰ੍ਹਾਂ 18 ਸਿੱਧੀਆਂ ਹੋਣਗੀਆਂ। ਇਹਨਾਂ 18 ਸਿੱਧੀਆਂ ਨੂੰ ਵੀ ਅਸੀਂ ਇਹਨਾਂ ਦੀ ਇੱਛਾ ਨਹੀਂ ਰੱਖਦੇ। ਮਹਾਰਾਜ ਕਹਿੰਦੇ ਰਿੱਧੀ ਕੋਈ ਛੁਰਾ ਕੱਢ ਕੇ 500 ਰਨ ਦੇ ਵਿੱਚ ਉਹਨੂੰ ਰਸੋਈ 'ਚ ਪਾ ਕੇ ਪਕਾ ਦੇਣਾ, ਫਿਰ 8 ਦਿਨ ਤੱਕ ਕਿੰਨੇ ਆਦਮੀ ਆਏ ਜਾਣ ਮੁੱਕਣ ਨਾ ਦੇਣਾ। ਇਹ ਅੰਨ ਦੀ ਕੋਟ ਦਾ ਨਾਂ ਰਿੱਧੀ ਹੈ। ਸੋ ਗੁਰੂ ਮਹਾਰਾਜ ਸਾਹਿਬ ਉਹਨਾਂ ਦੀ ਰਾਤ ਨੂੰ ਕਹਿੰਦੇ ਹਨ,
ਹਰ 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 ਮੇਰੈ।
ਸਾਡੇ ਭਾਈ ਰਿੱਧੀਆਂ ਜਿਹੜੀਆਂ ਨਾਂ ਇਹ ਵੀ ਹਰੀ ਦਾ ਨਾਮ ਹੀ ਹੈ, ਤੇ ਜਿਹੜੀਆਂ ਸਿੱਧੀਆਂ 18 ਇਹ ਵੀ ਸਾਡੇ ਹਰੀ ਦਾ ਨਾਮ ਹੀ ਹੈ। ਜੋ ਰਿੱਧੀ ਅੰਨ ਦੀ ਕੋਟ ਦਾ ਇਹ ਵੀ ਪਰਮੇਸ਼ਰ ਹੀ ਹੈ। ਅਸੀਂ ਤਾਂ ਨਾਮ ਤੋਂ ਬਿਨਾਂ ਕੋਈ ਚੀਜ਼ ਦੀ ਸਿਆਣ ਹੀ ਨਹੀਂ ਰੱਖਦੇ।
ਜਨਮ ਪਦਾਰਥ ਗਹਿਰ ਗੰਭੀਰੈ।
ਇਹ ਜਨਮ ਤੋਂ ਜਨਮ ਰੂਪੀ ਪਦਾਰਥ ਪ੍ਰਾਪਤ ਹੋਇਆ ਹੈ, ਇੱਕ ਗਹਿਨ ਹੱਲ ਦੇ ਪਰਮੇਸ਼ਰ ਹੈ। ਗੰਭੀਰਤਾ ਹੈ ਜੋ ਡੂੰਘਾ ਉਸ ਦੀ ਪ੍ਰਾਪਤੀ ਆਪਾਂ ਸਪਰਸ਼ ਰੂਪ ਕਰਕੇ ਗਿਆਨ ਕੇ ਕਰਨੀ ਹੈ।
ਲਾਖ ਕੋਟ ਖੁਸ਼ੀਆਂ ਰੰਗ ਰਾਵੈ।
ਇਹ ਭਾਈ ਲੱਖਾਂ ਦੁਨੀਆਂ ਦੇ ਰਾਜਿਆਂ ਦਾ ਸੁੱਖ ਅਤੇ ਕਰੋੜਾਂ ਇੰਦਰ ਪਦਵੀਆਂ ਦਾ ਸੁੱਖ ਤੇ ਬ੍ਰਹਮ ਪਦਵੀਆਂ ਦੇ ਸੁੱਖ ਦਾ ਜਿਹੜਾ ਆਨੰਦ ਮੰਨਣਾ ਹੈ।
ਜੇ ਗੁਰ ਲਾਗਾ ਪਾਈ।
ਜਿਹੜਾ ਗੁਰੂ ਸਾਹਿਬ ਦੇ ਚਰਨੀ ਲੱਗੇ, ਸਾਰੀਆਂ ਪਦਵੀਆਂ ਦੇ, ਵਿਸ਼ਨੂੰ ਦੀ ਪਦਵੀ ਦਾ, ਬ੍ਰਹਮਾ ਦੀ ਪਦਵੀ ਦਾ, ਸ਼ਿਵ ਜੀ ਦੀ ਪਦਵੀ ਦਾ, ਇੰਦਰ ਦੀ ਪਦਵੀ ਦਾ, ਸਾਰੀਆਂ ਖੁਸ਼ੀਆਂ ਦੇ ਆਨੰਦ ਉਹਨੂੰ ਮਾਣ ਲਏ। ਜਦੋਂ ਗੁਰੂ ਸਾਹਿਬ ਦੇ ਚਰਨੀ ਲੱਗ ਗਿਆ ਚਿੱਤ, ਸਾਰੇ ਸੰਸ਼ੇ ਮਿਟ ਗਏ। ਇਸ ਪ੍ਰਕਾਰ ਉਹਨੂੰ ਸਭ ਸੁੱਖ ਮਹਾਰਾਜ ਨੇ ਬਖਸ਼ ਦਿੱਤੇ ਹੈ। ਇਸੇ ਪ੍ਰਕਾਰ
ਲਾਖ ਕੋਟ ਖੁਸ਼ੀਆਂ ਰੰਗ ਰਾਵੈ।
ਉਹ ਲੱਖਾਂ ਫੌਜਾਂ ਦਾ ਮਾਲਕ ਬਣ ਗਿਆ, ਕਰੋੜਾਂ ਖਜ਼ਾਨਿਆਂ ਦਾ ਮਾਲਕ ਬਣ ਗਿਆ। ਖੁਸ਼ੀਆਂ ਉਹਨੂੰ ਸਾਰਿਆਂ ਪਦਾਰਥਾਂ ਦੀਆਂ ਹੋ ਗਈਆਂ। ਸ਼ਲੋਕ ਸਮੀਰ ਸੂਰਜ ਮੁਕਤੀਆਂ ਦੇ ਸਾਰੇ ਰੰਗ ਉਹਨੇ ਆਨੰਦ ਮਾਣ ਲਏ ਸਮਝੋ।
ਜੇ ਗੁਰ ਲਾਗਾ ਪਾਈ
ਜਿਹੜਾ ਗੁਰੂ ਸੱਚੇ ਪਾਤਸ਼ਾਹ ਦੇ ਚਰਨੀ ਜੁੜ ਗਿਆ, ਲੱਗ ਗਿਆ ਉਹ ਪਿਆਰੇ ਜੀ।
ਦਰਸ਼ਨ ਪੇਖਤ ਭਏ ਪੁਨੀਤਾ।
ਭਾਈ ਦਰਸ਼ਨ ਵੇਖ ਕਰਕੇ ਪਵਿੱਤਰ ਹੋ ਗਏ ਤੇ ਵਾਸਨਾ ਨਹੀਂ ਰਹਿ ਜਾਂਦੀ ਗੁਰੂ ਸਾਹਿਬ ਦਰਸ਼ਨ ਕਰਕੇ।
ਸਗਲ ਉਧਾਰੇ ਭਾਈ ਮੀਤਾ।
ਜਿਹੜੇ ਸਾਰੇ ਭਰਾਤਾ ਹਨਗੇ ਤੇ ਮਿੱਤਰ ਹਨਗੇ ਸੰਗਤ ਕਰਨ ਵਾਲੇ, ਉਹਨਾਂ ਨੇ ਸਾਰਿਆਂ ਦਾ ਉਧਾਰ ਕਰ ਦਿੱਤਾ। ਭਾਈ ਸਰਵਣ ਕਰਨ ਵਾਲੇ ਤੇ ਮਿੱਤਰ ਮੁਰਾਦ ਹੋਏ ਵਾਲੇ ਸਾਰਿਆਂ ਦਾ ਨਿਹਾਲ, ਸਭ ਨੂੰ ਨਿਹਾਲ ਕਰਤਾ, ਮਿੱਤਰ ਉਧਾਰ ਦਿੱਤੇ।
ਆਗਮ ਅਗੋਚਰ ਸੁਆਮੀ ਆਪਣਾ।
ਅਗੋਂ ਮਨ ਦੇ ਵਿਸ਼ੇ ਹੈ ਜਿਹੜਾ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ ਜੋ ਅਗਮ ਅਗੋਚਰ
ਆਗਮ ਅਗੋਚਰ ਸੁਆਮੀ ਆਪਣਾ।
ਆਪਣਾ ਜਿਹੜਾ ਸਾਨੂੰ ਅਕਾਲ ਪੁਰਖ ਮਾਲਕ ਹੈ।
ਗੁਰ ਕਿਰਪਾ ਤੇ ਸੱਚ ਧਿਆਈ ਜੀ।
ਸਤਿਗੁਰਾਂ ਦੀ ਕਿਰਪਾ ਕਰਕੇ ਸੱਚੇ ਨੂੰ ਧਿਆਨਾ ਕਰੀਦਾ ਉਹ ਪਿਆਰੇ ਜੀ।
ਜਾ ਕੋ ਖੋਜੈ ਸਰਬ ਉਪਾਏ।
ਜਿਸ ਆਦਮੀ ਨੂੰ ਕੋਈ ਤਪ ਕਰਕੇ, ਕੋਈ ਜੋਗ ਕਮਾ ਕੇ, ਕੋਈ ਧੂਣੀਆਂ ਤਾ ਕੇ ਅਤੇ ਕੋਈ ਜੱਗ ਕਰਕੇ, ਕੋਈ ਪੂਜਾ ਕਰਕੇ, ਸਾਰੇ ਯਤਨ ਕਰਕੇ ਭਾਲਦੇ ਉਸ ਪਰਮੇਸ਼ਰ ਨੂੰ।
ਵਡ ਭਾਗੀ ਦਰਸ਼ਨ ਤੇ ਵਿਰਲਾ ਪਾਏ।
ਕੋਈ ਵੱਡਿਆਂ ਭਾਗਾਂ ਵਾਲਾ ਜਿਹਦੇ ਅੰਦਰੋਂ ਵਡਿਆਈ ਦੀ ਇੱਛਾ ਭੱਜਦੀ ਹੋਵੇ, ਉਹ ਕੋਈ ਭਾਗਾਂ ਵਾਲਾ ਦਰਸ਼ਨ ਪਾਉਂਦਾ ਹੈ।
ਊਚ ਅਪਾਰ ਅਗੋਚਰ ਥਾਨਾ।
ਤੂੰ ਤੇ ਤਿੰਨਾਂ ਗੁਣਾਂ ਤੋਂ ਉੱਚਾ ਹੈ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਉਹ ਜਿਹਾ ਕਿਰਿਆ ਪਦ ਵਿੱਚ ਥਾਂ।
ਉਹ ਮਹਿਲ ਗੁਰੂ ਦੇਖਾਈ ਜੀ।
ਉਹ ਮਹੱਲ ਟਿਕਾਣਾ ਗੁਰੂ ਸਾਹਿਬ ਜੀ ਨੇ ਜਿਸ ਥਾਂ ਦੇ ਵਿੱਚ ਨਾ ਸੋ ਸ਼ਕਤੀ ਜਲ ਨੀ ਪਵਨਾ ਚਾਹੇ ਆਕਾਰ ਨੀ ਮੇਦਨੀ ਸਤਿਗੁਰ ਜੋਗ ਕਾ ਤਹਾਂ ਨਿਵਾਸਾ ਦੇ ਅਵਗਤ ਨਾਥ ਅਗੰਮ ਧਣੀ। ਉਹ ਮਹਿਲ ਸਤਿਗੁਰੂ ਜੀ ਸਰੂਪ ਸੱਚਖੰਡ ਵਿੱਚ ਪ੍ਰਗਟ ਕਰਕੇ ਵਿਖਾਤਾ ਹੈ ਪਿਆਰੇ ਜੀ।
ਗਹਿਰ ਗੰਭੀਰ ਅੰਮ੍ਰਿਤ ਨਾਮ ਤੇਰਾ।
ਇਹ ਗਹਿਰ ਦੇ ਹੱਲ ਪਰਮੇਸ਼ਰ ਹੋ ਗੰਭੀਰ ਡੂੰਘਿਆਂ ਤੋਂ ਡੂੰਘੇ ਅੰਮ੍ਰਿਤ ਅਮਰ ਕਰਨ ਵਾਲਾ ਆਪਕਾ ਨਾਮ ਹੈ।
ਮੁਕਤ ਭਇਆ ਜਿਸ ਹਿਰਦੈ ਵਸੇਰਾ।
ਜਿਨ੍ਹਾਂ ਦੇ ਹਿਰਦੇ ਚ ਮਹਾਰਾਜ ਦੱਸਦਾ ਪੁਰਖ ਮੁਕਤ ਹੋ ਗਿਆ।
ਗੁਰ ਬੰਧਨ ਤਿਨ ਕੇ ਸਗਲੇ ਕਾਟੇ।
ਸਤਿਗੁਰਾਂ ਨੇ ਉਹਨਾਂ ਦੇ ਹਉਮੈ ਦੇ ਬੰਧਨ ਕਰਤਾ ਭੁਗਤਾ ਦੇ ਸਾਰੇ ਮੇਟ ਦਿੱਤੇ।
ਜਨ ਨਾਨਕ ਸਹਿਜ ਸਮਾਈ ਜੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਹਿਜੇ ਸਰੂਪ ਵਿੱਚ ਉਹਨਾਂ ਦੀ ਸਮਾਈ ਹੋ ਗਈ, ਮਿਲਾਪ ਹੋ ਗਿਆ, ਅਭੇਦ ਹੋ ਗਏ।
ਗਹਿਰ ਗੰਭੀਰ ਅੰਮ੍ਰਿਤ ਨਾਮ ਤੇਰਾ। ਮੁਕਤ ਭਇਆ ਜਿਸ ਹਿਰਦੈ ਵਸੇਰਾ। ਗੁਰ ਬੰਧਨ ਤਿਨ ਕੇ ਸਗਲੇ ਕਾਟੇ। ਜਨ ਨਾਨਕ ਸਹਿਜ ਸਮਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ। ਵਾਲਾ ਬਖਸ਼ਦੇ ਹਨ, ਆਗਿਆ ਕਰਦੇ ਹਨ ਮਹਾਰਾਜ ਸਾਹਿਬ।
ਮਾਝ ਮਹੱਲਾ ਪੰਜਵਾਂ। ਸਭ ਕਿਰਪਾ ਤੇ ਹਰ ਹਰ ਧਿਆਵੋ।
ਇਹ ਭਾਈ ਆਪਣਾ ਮਾਣ ਨਹੀਂ ਕਰਨਾ, ਕਿਸੇ ਆਪਣੀ ਕਮਾਈ ਨਾਲ ਪਰਮੇਸ਼ਰ ਨੂੰ ਧਿਆਉਣੇ ਨੇ।
ਮਨ ਇਕਾਗਰ ਹੋ ਜੇ, ਮਨ 'ਚ ਗਰੀਬੀ ਆ ਜਾਵੇ, ਮਨ 'ਚ ਹਉਮੈ ਦੀ ਕੰਧ ਢਹਿ ਜਾਵੇ, ਉਸ ਵਕਤ ਉਹ ਨਿਸ਼ਚੈ ਕਰੋ ਚਿੱਤ ਵਿੱਚ।
ਪ੍ਰਭ ਕਿਰਪਾ ਤੇ ਹਰ ਹਰ ਧਿਆਵੋ।
ਇਹ ਭਾਈ ਵਾਹਿਗੁਰੂ ਦੀ ਕਿਰਪਾ ਕਰਕੇ ਹਰ ਪਰਮੇਸ਼ਰ ਨੂੰ ਧਿਆਣਾ ਕਰੀਏ।
ਪ੍ਰਭੂ ਦਇਆ ਤੇ ਮੰਗਲ ਗਾਵੋ।
ਜਦੋਂ ਵਾਹਿਗੁਰੂ ਦੀ ਦਿਆਲਤਾ ਹੋਵੇ ਉਦੋਂ ਮਹਾਰਾਜ ਦੇ ਮੰਗਲਾਚਾਰ ਕੀਰਤਨ ਦੇ ਤਾਈਂ ਗਾਉਣਾ ਕਰੀਏ।
ਊਠਤ ਬੈਠਤ ਸੋਵਤ ਜਾਗਤ,
ਇਹ ਭਾਈ ਉੱਠਦੇ ਹੋਏ ਵੀ, ਬਹਿੰਦੇ ਹੋਏ ਵੀ, ਸੌਂਦੇ ਹੋਏ ਵੀ, ਜਾਗਦੇ ਹੋਏ ਵੀ।
ਹਰ ਧਿਆਈਐ ਸਗਲ ਅਵਰਦਾ ਜੀ।
ਅਵਰਦਾ ਨੂੰ ਆਜੀਵ ਹੈ, ਉਵਰਦਾ ਹੈ। ਹਰੀ ਨੂੰ ਸਾਰੀ ਉਮਰ 'ਚ ਧਿਆਉਣਾ ਚਾਹੀਦਾ ਹੈ। ਜਿੰਨਾ ਚਿਰ ਸਰੀਰ 'ਚ ਸਵਾਸ ਵਗਦੇ ਹੈ ਪਰਮੇਸ਼ਰ ਦਾ ਸਿਮਰਨ ਕਰਨਾ ਚਾਹੀਦਾ, ਉਹਨਾਂ ਚਿਰ ਦੂਰ ਕਰੋ ਇਸ ਦੁੱਖ ਨੂੰ।
ਊਠਤ ਬੈਠਤ ਸੋਵਤ ਜਾਗਤ,
ਉੱਠਦੇ ਹੋਏ ਸੰਸਾਰ ਤੋਂ ਉਪਰਾਮ ਹੁੰਦੇ ਹੋਏ, ਬੈਠਦੇ ਹੋਏ ਸਮਾਧੀ 'ਚ ਸਥਿਤ ਹੁੰਦੇ ਹੋਏ ਅਤੇ ਸੋਵਤ ਬੈਠ ਸਥਿਤ ਹੁੰਦੇ ਹੋਏ ਨਿਸ਼ਚੇ ਦੇ ਸਹਿਤ ਤੇ ਸੋਵਤ ਨਿਰਵਿਕਲਪ ਸਮਾਧੀ 'ਚ ਸਥਿਤ ਹੁੰਦੇ ਹੋਏ, ਜਾਗਤ ਗਿਆਨ ਅਵਸਥਾ ਜਾਗਦੇ ਹੋਏ,
ਹਰ ਧਿਆਈਐ ਸਗਲ ਅਵਰਦਾ ਜੀ।
ਸਾਰੀ ਅਵਰਦਾ ਆਜੀ ਜਿਹੜੀ ਮਹਾਰਾਜ ਦਿੱਤੀ ਇਸ ਵਿੱਚ ਅਕਾਲ ਪੁਰਖ ਨੂੰ ਧਿਆਉਣਾ ਕਰੀਏ ਪਿਆਰੇ ਜੀ।
ਨਾਮ ਔਸ਼ਧ ਮੋਕੋ ਸਾਧੂ ਦੀਆ,
ਸਾਨੂੰ ਸਾਧੂ ਸਤਿਗੁਰੂ ਰਾਮਦਾਸ ਸਾਹਿਬ ਜੀ ਨੇ ਨਾਮ ਰੂਪੀ ਦਵਾਈ ਦੇਣਾ ਕੀਤੀ ਹੈ ਗਿਆਨ ਹਉਮੈ ਵਿਕਾਰ ਆਦਿ ਰੋਗਾਂ ਦੇ ਮਿਟਣ ਵਾਸਤੇ।
ਕਿਲੇਸ਼ ਕਾਟੇ ਨਿਰਮਲ ਥੀਆ।
ਜਿਸ ਅੰਮ੍ਰਿਤ ਨਾਮ ਨੇ ਕਿਲੇਸ਼ ਚਾਰ ਪ੍ਰਕਾਰ ਦੇ ਪਾਪ, ਬ੍ਰਾਹਮਣ ਕਰਮੀ, ਘਾਤ ਕਰਨੇ ਕਾ, ਅਣਚਾਰੀ ਕਾ ਧਨ ਆਦਿ ਘਟ ਦਿੱਤੇ ਹਨ। ਅੱਗੇ ਚਿੱਤ ਨਿਰਮਲ ਹੋ ਗਿਆ ਹੈ, ਮਨ ਵਿਖੇਪ ਵਰਨ ਆਦਿਕਾਂ ਦੀ ਮੈਲ ਤੋਂ ਚਿੱਤ ਉੱਜਲ ਹੋ ਗਿਆ ਹੈ।
ਨਿਰਮਲ ਥੀਆ। ਭਇਆ ਨਿਵਸੀ ਸਭ ਪੀਰਾ,
ਆਨੰਦ ਪਰਮੇਸ਼ਰ ਦਾ ਪ੍ਰਗਟ ਹੋ ਗਿਆ ਹੈ। ਹਉਮੈ ਦੀ ਪੀੜ ਸਾਰੀ ਨਿਕਲ ਗਈ ਅੰਦਰੋਂ।
ਸਗਲ ਬਿਨਾਸੇ ਦਰਦਾ ਜੀ।
ਜੋ ਅਵਿਦਿਆ ਕਰਕੇ ਦਰਦਾਂ ਹੁੰਦੀਆਂ ਸੀ ਉਹ ਵੀ ਸਾਰੇ ਨਾਸ ਹੋ ਗਈਆਂ।
ਜਿਸ ਕਾ ਅੰਗ ਕਰੇ ਮੇਰਾ ਪਿਆਰਾ,
ਇਹ ਮੇਰੇ ਪਿਆਰੇ ਜਿਨ੍ਹਾਂ ਤਾਈਂ ਮੇਰਾ ਪਿਆਰਾ ਵਾਹਿਗੁਰੂ ਅੰਗ ਪੱਖ ਕਰਦਾ ਜਿਨ੍ਹਾਂ ਦਾ,
ਉਹ ਮੁਕਤਾ ਸਾਗਰ ਸੰਸਾਰਾ।
ਉਹ ਸੰਸਾਰ ਸਮੁੰਦਰ ਵਿੱਚ ਡੁੱਬਦਾ ਨਹੀਂ, ਗੋਤੇ ਨਹੀਂ ਖਾਂਦਾ, ਉਹ ਮੁਕਤ ਹੋ ਜਾਂਦਾ ਸੰਸਾਰ ਸਮੁੰਦਰ ਵਿੱਚੋਂ।
ਸਤ ਕਰੇ ਜਿਨ ਗੁਰੂ ਪਛਾਤਾ,
ਜਿਨ੍ਹਾਂ ਨੇ ਨਿਸ਼ਚਾ ਕਰ ਲਿਆ ਕਿ ਗੁਰੂ ਨਾਨਕ ਦੇਵ ਗੋਬਿੰਦ ਰੂਪ ਹੈ, ਇਹ ਸਤ ਨਿਸ਼ਚਾ ਕਰਕੇ ਗੁਰੂ ਸਾਹਿਬ ਨੂੰ ਪਛਾਣ ਲਿਆ, ਜਿਨ੍ਹਾਂ ਨੂੰ ਗੁਰ ਪਰਮੇਸ਼ਰ ਏਕ ਹੈ, ਗੁਰੂ ਨਾਨਕ ਮਿਲਿਆ ਪਾਰਵ ਤੇਰੇ ਚਰਨਾਂ ਤੋਂ ਬਲਿਹਾਰਾ। ਇਹ ਸੱਜਣ ਜਿਨ੍ਹਾਂ ਨੇ ਪਛਾਣ ਲਿਆ ਨਿਸ਼ਚਾ ਕਰਕੇ,
ਸੋ ਕਾਹੇ ਕਉ ਡਰਦਾ ਜੀ।
ਉਹਨੂੰ ਕਿਸੇ ਪ੍ਰਕਾਰ ਦਾ ਭੈ ਨਹੀਂ ਰਹਿੰਦਾ, ਨਾ ਲੋਕ ਦਾ ਨਾ ਪਰਲੋਕ ਦਾ, ਕਿਸੇ ਵਾਤ ਤੋਂ ਡਰਨਾ ਹੈ, ਨਿਡਰ ਹੋ ਕੇ ਮਹਾਰਾਜ ਦੇ ਚਰਨਾਂ ਜੁੜ ਗਿਆ ਹੈ।
ਜਬ ਤੇ ਸਾਧੂ ਸੰਗਤ ਪਾਏ,
ਉਹ ਗੁਰੂ ਮਹਾਂਪੁਰਸ਼ਾਂ ਦੀ ਸਤਿਗੁਰੂ ਦੀ ਸੰਗਤ ਨੂੰ ਪ੍ਰਾਪਤ ਕੀਤਾ ਹੈ।
ਗੁਰ ਭੇਟਤ ਹਉ ਗਈ ਬਲਾਏ।
ਸੰਗਤਾਂ ਦੀ ਸੰਗਤ ਤੋਂ ਗੁਰੂ ਸਾਹਿਬ ਦੇ ਨਾਲ ਮਿਲੇ, ਸਤਿਗੁਰਾਂ ਨਾਲ ਮਿਲਣੇ ਕਰਕੇ ਹਉਮੈ ਦੀ ਜਿਹੜੀ ਬਲਾ ਸੀ ਉਹ ਚਲੀ ਗਈ, ਜਿਸ ਬਲਾ ਕਰਕੇ ਸਦਾ ਦੁਖੀ ਰਹਿੰਦੇ ਸੀ।
ਸਾਸ ਸਾਸ ਹਰ ਗਾਵੈ ਨਾਨਕ।
ਆਉਂਦੇ ਜਾਂਦੇ ਸਵਾਸ ਨਾਲ ਜਿਹੜਾ ਸਵਾਸਾਂ ਦਾ ਸਵਾਸ ਨੂੰ ਪਰਮੇਸ਼ਰ ਹੈ, ਉਹ ਸ੍ਰੀ ਅਕਾਲ ਪੁਰਖ ਨੂੰ ਗਾਉਂਦੇ ਆ। ਗੁਰੂ ਸਾਹਿਬ ਜੀ ਕਹਿੰਦੇ ਹਨ,
ਸਤਿਗੁਰ ਢਾਕ ਲਿਆ ਮੇਰਾ ਪੜਦਾ ਜੀਉ।
ਸਾਡਾ ਸੱਚੇ ਪਾਤਸ਼ਾਹ ਪਰਦੇ ਢੱਕਣ ਵਾਲੇ ਸਤਿਗੁਰੂ ਅੰਤਰਜਾਮੀ ਹੈ ਤੇ ਸਾਡੇ ਪਰਦਿਆਂ ਨੂੰ ਢੱਕ ਲਿਆ, ਕਿਰਪਾ ਕਰਕੇ ਲੋਕ ਪਰਲੋਕ ਵਿੱਚ ਸਾਡੀ ਰੱਖਿਆ ਕੀਤੀ। ਕਾਮ ਕ੍ਰੋਧ ਆਦਿਕਾਂ ਦੇ ਵਿੱਚ ਮੋਹਿਤ ਨਹੀਂ ਹੋਣ ਦਿੱਤਾ ਅਤੇ ਜਮਾਂ ਤੋਂ ਦੁਖੀ ਨਹੀਂ ਹੋਣ ਦਿੱਤਾ, ਪਰਦਾ ਲੋਕ ਪਰਲੋਕ ਸਾਡਾ ਢੱਕ ਲਿਆ ਹੈ ਪਿਆਰੇ ਜੀ।
ਮਾਝ ਮਹੱਲਾ ਪੰਜਵਾਂ। ਓਤ ਪੋਤ ਸੇਵਕ ਸੰਗ ਰਾਤਾ।
ਮਹਾਰਾਜ ਸਾਹਿਬ ਜੀ ਉਹ ਬੁੱਧ ਨੂੰ ਤਾਣਾ ਤੇ ਪੇਟੇ ਚ ਸੂਤ ਇੱਕੋ ਹੀ ਹੁੰਦਾ ਹੈ, ਉਹ ਤਾਣੇ ਪੇਟੇ ਵੱਟ ਸੇਵਕਾਂ ਦੇ ਰੰਗ ਚ ਰੱਖਾ ਹੈ। ਉਹ ਸੇਵਕ ਉਸ ਵਾਹਿਗੁਰੂ ਦੇ ਪ੍ਰੇਮ ਵਿੱਚ ਪਰੋਤੇ ਹੋਏ ਹਨ ਤੇ ਵਾਹਿਗੁਰੂ ਨੇ ਸੇਵਕਾਂ ਦੇ ਪ੍ਰੇਮ ਵਿੱਚ ਉਹ ਪੋਤਾ ਪਰੋਤਾ ਹੋਇਆ ਹੈ। ਉਹ ਸੇਵਕ
ਓਤ ਪੋਤ ਸੇਵਕ ਸੰਗ ਰਾਤਾ।
ਸੇਵਕਾਂ ਦੇ ਨਾਲ ਤਾਣੇ ਪੇਟੇ ਦਾ ਰੰਗਿਆ ਹੋਇਆ ਹੈ।
ਪ੍ਰਭ ਪ੍ਰਤਪਾਲੇ ਸੇਵਕ ਸੁਖ ਦਾਤਾ।
ਮਹਾਰਾਜ ਸਾਹਿਬ ਹੈ ਤਾਂ ਸਾਰੇ ਸੰਸਾਰ ਦੀ ਪਾਲਣਾ ਕਰਨ ਵਾਲੇ, ਜਿਵੇਂ ਮਾਤਾ ਦੇ ਪੁੱਤਰ ਸਾਰੇ ਹੁੰਦੇ ਹਨ, ਪਰ ਜਿਹੜਾ ਪਿੱਛੇ ਦਾ ਗੋਦੀ ਦਾ ਬੱਚਾ ਹੈ ਉਹਨੂੰ ਮਾਤਾ ਜੀ ਭੁਲਾਉਂਦੀ ਨਹੀਂ, ਹਰ ਵਕਤ ਚੇਤੇ ਰੱਖਦੀ ਹੈ। ਉਵੇਂ ਜਿਹੜੇ ਗਿਆਨਵਾਨ ਸਾਰੇ ਹੈ ਪਰਮੇਸ਼ਰ ਦੇ ਪੁੱਤਰ ਹੀ ਆਪੋ ਆਪਣੀ ਅਵਸਥਾ ਵਾਲੇ, ਪਰ ਜਿਹੜੇ ਨਾਮ ਦੇ ਆਸਰੇ ਬੁੱਧ ਚੁੰਘਣ ਦੇ ਆਸਰੇ ਹੈ, ਉਹਨਾਂ ਨੂੰ ਅੰਤਰਜਾਮੀ ਨੂੰ ਸਦਾ ਵਾਸਤੇ ਨਿਗਾਹ ਰੱਖਣੀ ਪੈਂਦੀ ਹੈ।
ਪ੍ਰਭ ਪ੍ਰਤਪਾਲੇ ਸੇਵਕ ਸੁਖ ਦਾਤਾ।
ਪ੍ਰਭੂ ਜੋ ਸਾਰਿਆਂ ਦੇ ਪਾਣੀ ਪ੍ਰਤਿਪਾਲਾ ਕਰਨ ਵਾਲਾ ਹੈ, ਉਹ ਆਪਣੇ ਸੇਵਕਾਂ ਨੂੰ ਨੰਨ੍ਹੇ ਬੱਚਿਆਂ ਦੀ ਨਹੀਂ ਸੁੱਖਾਂ ਦਾ ਦਾਤਾ ਹੈ।
ਪਾਣੀ ਪੱਖਾ ਪੀਸੋ ਸੇਵਕ ਕੈ।
ਜਿਹੜੇ ਮਹਾਰਾਜ ਦੇ ਸੇਵਕ ਹੈ, ਸੇਵਕ ਉਹ ਹਨ, ਮਾਨੇ ਮਾਨ ਲੱਗੇ ਸੋ ਸੇਵਕ ਨਹੀਂ। ਜੇ ਲੋਕ ਜਲੂਸ ਕੱਢਣ ਆਦਰ ਕਰਨ ਤਾਂ ਕਹਿਣਾ ਜੀ ਬੜੀ ਸਾਡੀ ਵਡਿਆਈ ਹੈ, ਪਾਲਕੀਆਂ ਚੜ੍ਹ ਕੇ ਜੇ ਕੋਈ ਵੀ ਨਾ ਪੁੱਛੇ ਤਾਂ ਘਬਰਾ ਜਾਣਾ। ਇਹ ਮਾਨ ਮਾਨ ਤੋਂ ਰਹਿਤ ਜਿਹੜਾ ਸੇਵਕ ਹੈ, ਨਾ ਕੋਈ ਆਦਰ ਕਰੇ ਕੋਈ ਨਿਰਾਦਰੀ ਕਰੇ। ਇੱਕ ਵਾਸ ਜੋ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੇ ਤਾਂ ਸ਼ੋਰ ਨਾ ਜਾਈ। ਲੋਕ ਵਡਿਆਈ ਕਰਨ ਤਾਂ ਵਾਹਿਗੁਰੂ ਤੇਰੀ ਵਡਿਆਈ ਹੈ, ਅਤੇ ਜੇ ਨਿੰਦਿਆ ਕਰਨ ਤਾਂ ਤੈਨੂੰ ਛੱਡ ਕੇ ਕਦੇ ਘਾਬਰ ਕੇ ਤੈਨੂੰ ਬੇਮੁਖ ਨਹੀਂ ਹੋ ਜਾਣਾ। ਇਹੀ ਜਿਹੀ ਅਵਸਥਾ ਜਿਹੜਾ ਰਹਿਣ ਵਾਲਾ ਉਹ ਸੇਵਕ ਹੈ।
ਪਾਣੀ ਪੱਖਾ ਪੀਸੋ ਸੇਵਕ ਕੈ।
ਜਦੋਂ ਮਹਾਰਾਜ ਦੇ ਸੇਵਕਾਂ ਉਹਨਾਂ ਦਾ ਪਾਣੀ ਧੋਣਾ ਕਰੀਏ ਲੰਗਰ ਵਿੱਚ, ਉਹਨਾਂ ਦੇ ਇਸ਼ਨਾਨ ਪਾਣ ਵਾਸਤੇ ਤੇ ਪੱਖਾ ਗਰਮੀ ਦੇ ਉੱਤੇ ਜੇ ਕਰਨਾ ਕਰੀਏ ਮਹਾਰਾਜ ਦੇ ਸੇਵਕਾਂ ਦੀ ਹਾਜ਼ਰੀ 'ਚ। ਜਿਵੇਂ ਨਵਾਬ ਕਪੂਰ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਪੱਖਾ ਕਰ ਰਹੇ ਸਨ ਤੇ ਉਸ ਵੇਲੇ ਤੁਰਕਾਂ ਨੇ ਮੰਨ ਕੇ ਸਿੱਖਾਂ ਤੋਂ ਕਿਹਾ, ਖਾਲਸਾ ਜੀ ਤੁਸੀਂ ਸਾਡੇ ਕੋਲੋਂ ਇਹ ਕਪੂਰਥਲੇ ਦੀ ਰਿਆਸਤ ਲੈ ਲਓ, ਪਰ ਲਾਹੌਰ ਦੇ ਉੱਤੇ ਆ ਕੇ ਜ਼ਬਰਦਸਤੀ ਕਬਜ਼ਾ ਨਾ ਕਰਿਆ ਕਰੋ। ਸੁਣ ਕੇ ਸਿੰਘ ਨੇ ਕਿਹਾ, ਅਸੀਂ ਤੁਹਾਡਾ ਦਿੱਤਾ ਨਹੀਂ ਰਹਿਣਾ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬਖਸ਼ੀ ਦਿੱਤੀ ਅਸੀਂ ਲਵਾਂਗੇ, ਤੁਹਾਡੇ ਅਸੀਂ ਕਿਉਂ ਲਈਏ? ਫਿਰ ਭਾਈ ਸੁਖਦੇਵ ਸਿੰਘ ਨੇ ਕਿਹਾ ਕਿ ਖਾਲਸਾ ਜੀ ਤੁਸੀਂ ਕਿਹੜਾ ਮੰਗਣ ਗਏ ਹੋ, ਉਹਨਾਂ ਨੇ ਆਪ ਹੀ ਮੰਨ ਕੇ ਤੁਹਾਨੂੰ ਦਿੱਤਾ ਇਹ ਇਲਾਕਾ, ਤੁਸੀਂ ਉੱਥੇ ਕਬਜ਼ਾ ਕਰੋ। ਇਹ ਸਿੰਘ ਕਿਸੇ ਨੂੰ ਵੀ ਕਲਿਆਣ ਨਾ ਕੀਤਾ, ਨਵਾਬੀ ਰੋਜ਼ੀ ਫਿਰੇ। ਅਖੀਰ ਸਿੰਘ ਗ੍ਰੰਥੀ ਸਿੰਘ ਸੀ, ਉਹਨਾਂ ਨੇ ਕਿਹਾ ਗ੍ਰੰਥੀ ਸਿੰਘ ਤਾਬਾ ਬੈਠੇ ਨੇ ਕਿ ਭਾਈ ਇਹ ਕਰੇ ਹੋਏ, ਇਹ ਸੇਵਕ ਦੀ ਚੀਜ਼ ਹੈ। ਵੇਖੋ ਇਸ ਵੇਲੇ ਪਹਿਲ ਕਿਹੜਾ ਸ਼ੁਰੂ ਕਰ ਰਿਹਾ ਹੈ। ਭਾਈ ਕਪੂਰ ਸਿੰਘ ਜੀ ਉਸ ਵੇਲੇ ਸੰਗਤ 'ਚ ਗਰਮੀ 'ਚ ਪੱਖਾ ਕਰ ਰਹੇ ਸੀ। ਕਹਿੰਦੇ ਲੈ ਭਈ ਇਹ ਸੇਵਕ ਦੀ ਚੀਜ਼ ਹੈ, ਇਹਨੂੰ ਦਿਓ। ਅੱਜ ਕੱਲ੍ਹ ਲੀਡਰਾਂ ਪਿੱਛੇ ਕਿਵੇਂ ਰੌਲੇ ਪੈ ਰਹੇ ਹੈ, ਮੈਂਬਰੀਆਂ ਪਿੱਛੇ ਕਿੰਨੇ ਖਰਾਬ ਹੋ ਰਹੇ ਹੈ। ਸੋ ਉਸ ਵਕਤ ਸਾਹਿਬ ਸੰਗਤ ਜੀ ਸੇਵ ਕਰਨ ਦੀ ਇੱਛਾ ਹੀ ਨਹੀਂ ਸੀ ਹੁੰਦੀ। ਤੇ ਭਾਈ ਕਪੂਰ ਸਿੰਘ ਨੇ ਕਿਹਾ ਸਿੰਘਾਂ ਨੂੰ ਕਿ ਲੈ ਭਈ ਇਹ ਨਵਾਬੀ ਦਾ ਜਿਹੜਾ ਖਿਲਕਾ ਹੈ ਚੋਗਾ ਤੋਂ ਪਹਿਲਾਂ ਨਵਾਬ ਬਣ ਕਬੂਲ ਕਰੇਗਾ। ਇਹ ਕਹਿੰਦਾ ਖਾਲਸਾ ਜੀ ਮੈਂ ਨਹੀਂ ਨਵਾਬੀ ਲੈਣੀ, ਮੇਰੇ ਪਾਸੋਂ ਤੁਸੀਂ ਪੱਖੇ ਦੀ ਸੇਵਾ ਖੋਹ ਲਓਗੇ। ਨਹੀਂ ਕਹਿਣ ਲੱਗੇ ਤੂੰ ਪੱਖੇ ਦੀ ਸੇਵਾ ਵੀ ਕਰਦਾ ਰਹੀ। ਉਸ ਵਕਤ ਨਵਾਬੀ ਦਾ ਖਿਲਤ ਭਾਈ ਕਪੂਰ ਸਿੰਘ ਸਾਰੇ ਸਿੰਘਾਂ ਨੇ ਸੰਮਤੀ ਨਾਲ ਤੇ ਕਪੂਰ ਖੜੇ ਦੇ ਇਹ ਰਾਜਧਾਨੀ ਦੇ ਮਾਲਕ ਹੋਏ ਸਭ ਤੋਂ ਪਹਿਲਾਂ। ਇਸ ਪ੍ਰਕਾਰ ਸਾਹਿਬ ਸੰਗਤ ਜੀ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਪਾਣੀ ਪੱਖਾ ਪੀਸੋ ਸੇਵਕ ਕੈ,
ਇਹ ਪੱਖਾ ਫੇਰਨੇ ਕਰਕੇ ਨਵਾਬੀ ਕਪੂਰ ਸਿੰਘ ਖਾਲਸੇ ਨੂੰ ਦਿੱਤੀ ਸੀ। ਪਾਣੀ ਧੋਣੇ ਕਰਕੇ ਮਹਾਰਾਜ ਜੀ ਨੇ ਮੀਂਹੇ ਦੇ ਪਾਣੀ ਬਖਸ਼ਿਸ਼ ਕੀਤੀ ਸੀ ਗੁਰੂ ਨੌਵੇਂ ਪਾਤਸ਼ਾਹ ਜੀ ਨੇ। ਜਲ ਧੋਂਦਾ ਸੀ ਪ੍ਰਧਾਨ ਸਾਹਿਬ, ਇਹਦੇ ਜਿਹੜੇ ਪੈ ਸਿਰ 'ਚ ਕੀੜੇ ਪੈ ਗਏ ਸੀ ਉਹਨਾਂ ਨੂੰ ਮਨੁੱਖਾ ਦੇਹ ਦੇ ਕੇ ਸਾਰੇ ਚੇਲੇ ਬਣਾ ਕੇ ਉਹਨਾਂ ਦਾ ਉਧਾਰ ਕੀਤਾ ਸੀ ਗੁਰੂ ਮਹਾਰਾਜ ਸਾਹਿਬ ਜੀ ਨੇ। ਇਸ ਪ੍ਰਕਾਰ ਛੇਵੀਂ ਪਾਤਸ਼ਾਹ ਦੇ ਅਚਰਜੀ ਗੁਣ ਹੋਣਗੇ। ਤੋ ਪਾਣੀ ਪੱਖਾ, ਪਾਣੀ ਜਿਹੜਾ ਪ੍ਰੇਮ ਕਰਨਾ ਹੈ ਤੇ ਪਾਣੀ ਧੋਈਏ। ਪੱਖਾ ਜਿਹੜਾ ਦੁਨੀਆ ਵੱਲੋਂ ਪੱਖ ਫੇਰ ਕੇ ਵਾਹਿਗੁਰੂ ਦੇ ਪਿਆਰਿਆਂ ਦੇ ਨਾਲ ਜੁੜਨਾ ਹੈ, ਇਹ ਪੱਖਾ ਫੇਰ ਨਾ ਕਰੀਏ
ਪੀਸੋ ਸੇਵਕ ਕੈ,
ਅਤੇ ਪੀਣਾ ਕਰੀਏ। ਪੀ ਪੀ ਕੇ ਅੱਜ ਕੱਲ੍ਹ ਭਾਵੇਂ ਮਸ਼ੀਨਾਂ ਹਨ, ਚੱਕੀਆਂ ਹਨ, ਘਰਾਟ ਵੀ ਹਨ, ਪਰ ਪੀਹਣ ਦੀ ਵਡਿਆਈ ਸੀ। ਭਾਈ ਉਹ ਪੀਸਣ ਪੀਸ ਉਹ ਕਾਂਵੜੀ ਸੁਖਮਨ ਸੰਤੋਖ ਆਏ ਭਾਈ ਹੇਮਾ ਜੀ ਪੀਹ ਕੇ ਪਕਾ ਕੇ ਉਹਨਾਂ ਨੂੰ ਛਕਾਇਆ ਕਰਦੇ। ਉਹਨਾਂ ਨੇ ਗੁਰੂ ਅਰਜਨ ਸਾਹਿਬ ਜੀ ਜਾ ਕੇ ਕੁੱਲੀ ਚ ਭਾਗ ਲਾਏ ਸਨ। ਇਸ ਪ੍ਰਕਾਰ ਸਾਹਿਬ ਸੰਗਤ ਜੀ ਪੀਸੋ ਸੰਤਨ ਕੈ, ਸੰਤਾਂ ਦੇ ਅੱਗੇ ਪੀਹਣਾ ਕਰੀਏ। ਇਸੇ ਪ੍ਰਕਾਰ
ਪੀਸੋ ਸੇਵਕ ਕੈ,
ਮਹਾਰਾਜ ਦੇ ਸੇਵਕਾਂ ਦੇ ਜਾ ਕੇ ਪੀਹਣਾ ਪੀਹੀਏ, ਪਹਿਰ ਕਰੀਏ। ਜੰਦ ਗੁਰਸਿੱਖ ਇਸ ਪ੍ਰਕਾਰ ਸੰਤ ਬਾਬਾ ਮਰਾਲੇ ਵਾਲੇ ਜਿਹੜੇ ਸੰਤ ਬਿਸ਼ਨ ਸਿੰਘ ਜੀ, ਉਹਨਾਂ ਦੇ ਪਾਸੋਂ ਸੰਤ ਮਹਾਰਾਜ ਨੂੰ ਭਿੰਡਰਾਂ ਵਾਲੇ ਵਿਦਿਆ ਪ੍ਰਾਪਤ ਕੀਤੀ। ਸੰਤ ਮਹਾਰਾਜ ਦਾ ਸੁਭਾਅ ਸੀ 23 ਘੰਟੇ ਸਿਮਰਨ ਕਰਦੇ, ਇੱਕ ਘੰਟਾ ਮਰਿਆਦਾ ਜਾਣ ਕੇ ਦਿਨੇ ਬਿਰਾਜਿਆ ਕਰਦੇ 12 ਤੋਂ 1 ਵਜੇ ਤਾਈਂ। ਤੇ ਨੀਂਦ ਆਉਣ ਤੋਂ ਇੱਕ ਦਿਨ ਇਹਨਾਂ ਨੇ ਸੰਗਤ ਦੀ ਗੱਲ ਤੋਰੀ ਤੇ ਨੀਂਦ ਆਉਣ ਤੋਂ ਰਾਤ ਨੂੰ ਬਚਾਅ ਵਾਸਤੇ ਕੀ ਚਾਹੀਦਾ ਹੈ। ਸੰਤ ਬਾਬਾ ਖਜ਼ਾਨ ਸਿੰਘ ਜਿਹੜੇ ਸੰਤਾਂ ਦੇ ਪਿਤਾ ਸੀ, ਉਹਨਾਂ ਨੇ ਕਿਹਾ ਜੀ ਚੱਕੀ ਪੀਹਾ ਕਰੀਏ ਤੇ ਠੀਕ ਹੈ। ਬਾਬਾ ਬਿਸ਼ਨ ਸਿੰਘ ਜੀ ਚੱਕੀ ਪੀਣ ਉਦੋਂ ਤੋਂ ਲੱਗ ਗਏ। ਬੜਾ ਪੁਰਾਣਾ ਸਰੀਰ ਸੀ, 54 ਸਾਲ ਦੀ ਉਸ ਵੇਲੇ ਅਵਸਥਾ ਸੀ ਆਪ ਦੀ, ਬੜਾ ਸਰੀਰ ਸੁਕਾਇਆ ਸੀ। ਕਦੇ ਨਾ ਕੋਈ ਮਿੱਠਾ ਪੀਣਾ ਖਾਣਾ, ਨਾ ਦੁੱਧ ਪੀਣਾ, ਸਿਰਫ ਅੱਠਾਂ ਪਹਿਰਾਂ ਮਗਰੋਂ ਸਰਦਾਈ ਪੀਆ ਕਰਦੇ ਤੇ ਦੋ ਫੁਲਕੇ ਛਕੇ ਕਰਦੇ, ਮੂੰਗੀ ਦੀ ਦਾਲ, ਇਹਨਾਂ ਉਹਨਾਂ ਸੰਜਮ ਦਾ ਸਰੀਰ ਸੀ। ਬਾਹਲੇ ਪੁਰਾਣੇ ਜਾਣ ਕੇ ਫਿਰ ਲੋਕਾਂ ਨੇ ਕਿਹਾ ਕਿ ਬਾਬਾ ਜੀ ਨੂੰ ਤੁਸੀਂ ਇਹ ਕਿਉਂ ਲਾਤਾ ਹੈ?
ਸੁਣ ਕੇ ਫਿਰ ਸੰਤਾਂ ਨੇ ਸੇਵਾ ਨੂੰ ਕਿਹਾ ਕਿ ਮਹਾਰਾਜ ਸਾਨੂੰ ਦਿਓ ਚੱਕੀ, ਅਸੀਂ ਪੀਹਾ ਕਰਾਂਗੇ। ਇਸ ਪ੍ਰਕਾਰ ਚੱਕੀ ਪੀਹਣ ਤੋਂ ਪਹਿਲਾਂ 2-3 ਦਿਨ ਨਾਲ ਲੱਗਦੇ ਰਹੇ, ਫਿਰ ਹੌਲੀ ਹੌਲੀ ਬੇਨਤੀ ਕਰਕੇ ਉਹਨਾਂ ਤੋਂ ਛੁਡਾਈ ਸੀ। ਆਪ ਚੱਕੀ ਪੀਂਹਦੇ ਰਹੇ ਮਰਾਲਾ ਜਿੰਨਾ ਚਿਰ ਜਿੰਨਾ ਕੜਾਹ ਪ੍ਰਸ਼ਾਦ ਵਿੱਚ ਆਟਾ ਪਿਆ ਕਰੇ ਘੱਟ ਤੋਂ ਘੱਟ ਉਹਨਾਂ ਰੋਜ਼ ਪੀਹਣਾ, ਲੰਗਰ 'ਚ ਵੀ ਉਹਦੇ ਵਿੱਚੋਂ ਕੁਝ ਪਾਉਣਾ। ਇਸ ਪ੍ਰਕਾਰ ਪਿਆਰ ਦੀ ਗੱਲ ਹੁੰਦੀ ਹੈ। ਸੋ ਸਭ ਸੰਗਤ ਦੇ ਸੇਵਕਾਂ ਦੇ ਮਹਾਰਾਜ ਦੇ ਘਰ ਵਿੱਚ ਪੀਹਣਾ ਕਰੀਏ। ਇਸੇ ਪ੍ਰਕਾਰ ਵਾਸ਼ਨਾ ਦੇ ਤਾਈਂ ਸਰਵਣ ਤੇ ਮੰਨਣ ਦੀ ਚੱਕੀ 'ਚ ਪਾ ਕੇ ਜਿਹੜੀ ਲੋਕ ਵਾਸ਼ਨਾ ਹੈ, ਦੇਹ ਵਾਸ਼ਨਾ ਆਦਿਕ ਹੈ, ਇਹਨੂੰ ਪੀਹ ਸਿੱਟ ਕੇ ਲੇਖ ਦਈਏ।
ਠਾਕੁਰ ਹੀ ਕਾ ਆਹਰ ਜੀਉ।
ਠਾਕੁਰ ਅਕਾਲ ਪੁਰਖ ਵਾਹਿਗੁਰੂ ਦਾ ਹੀ ਆਹਰ ਉੱਦਮ ਹੋਵੇ ਸਾਡੇ ਹਿਰਦੇ 'ਚ।
ਸਾਪ ਸਿਰਕ ਪ੍ਰਭ ਸੇਵਾ ਲਾਇਆ।
ਸੱਤ ਕਰਦੇ ਨੇ ਮੋਹ ਦੀ ਸਿਰਤ ਫਾਹੀ ਨੂੰ। ਅੱਗੇ ਮੁਸਲਮਾਨਾਂ ਦੇ ਸਾਧ ਸੰਗਤ ਜੀ ਹੱਥ ਕਰੀਏ ਥਾਂ ਇਹਨਾਂ ਦੀਆਂ ਮਛਲੀਆਂ ਦੇ ਤਾਈਂ ਤਾਰ ਨਾਲ ਬੰਨ੍ਹਿਆ ਜਾਂਦਾ ਹੁੰਦਾ ਸੀ ਕੈਦੀਆਂ ਦੇ ਤਾਈਂ, ਉਹਨੂੰ ਉਹ ਸਿਲਕ ਕਹਿੰਦੇ ਹੁੰਦੇ ਸੀ। ਤੇ ਸਿਲਕ ਫਾਹੀ ਦਾ ਨਾਮ ਵੀ ਹੈ। ਚੰਦਰ ਸਿਲਕਾ ਪਾਈਆਂ ਤੇ ਤਿੰਨ ਮੋੜ ਸਰੀਆਂ ਤੋਂ ਫਰਮਾਉਂਦੇ ਹਨ ਆਪ।
ਸਾਪ ਸਿਰਕ ਪ੍ਰਭ ਸੇਵਾ ਲਾਇਆ।
ਇਸ ਪ੍ਰਕਾਰ ਜੜਿਆਂ ਦੀ ਸਿਲਕ ਫਾਹੀ ਕੱਢ ਕੇ, ਕਾਮ ਕ੍ਰੋਧ ਦੀ ਫਾਹੀ ਕੱਟ ਕੇ ਮਹਾਰਾਜ ਆਪ ਦੀ ਟਹਿਲ ਵਿੱਚ ਲਾ ਲਿਆ, ਸੇਵਾਦਾਰ ਬਣਾ ਲਏ।
ਹੁਕਮ ਸਾਹਿਬ ਕਾ ਸੇਵਕ ਮਨ ਭਾਇਆ।
ਸੇਵਕਾਂ ਦੇ ਮਨ 'ਚ ਸਾਹਿਬ ਅਕਾਲ ਪੁਰਖ ਦਾ ਹੁਕਮ ਭਾ ਗਿਆ, ਚੰਗਾ ਲੱਗਾ ਹੈ।
ਸੋਈ ਕਮਾਵੈ ਜੋ ਸਾਹਿਬ ਭਾਵੈ।
ਉਹ ਕਰਨੀ ਕਰਦੇ ਹਨ ਜੋ ਸਾਹਿਬ ਅਕਾਲ ਪੁਰਖ ਨੂੰ ਭਾਉਂਦੀ ਹੈ ਭਗਤੀ ਦੀ।
ਸੇਵਕ ਅੰਤਰ ਬਾਹਰ ਮਾਹਰ ਜੀਉ।
ਜੋ ਮਹਾਰਾਜ ਦੇ ਸੇਵਕ ਹੈ ਅੰਤਰ ਵੀ ਤੇ ਬਾਹਰ ਵੀ, ਬਾਹਰ ਨਾਮ ਮੁਖੀ ਹੈ, ਬਾਹਰ ਨਾਮ ਭੇਤੀ ਦਾ ਹੈ, ਜਾਣੂ ਹੈ। ਅੰਦਰ ਮੁਖ ਦਿੱਤੀ ਜਦੋਂ ਉਹ ਕਾਮ ਕ੍ਰੋਧ ਫਿਰਨ ਨਹੀਂ ਦਿੰਦੇ, ਬਾਹਰ ਸੰਸਾਰ ਦੀ ਪ੍ਰਵਿਰਤੀ ਚਿੱਤ ਨੂੰ ਪੈਣ ਨਹੀਂ ਦਿੰਦੇ। ਇਹ ਅੰਦਰ ਬਾਹਰ ਪਰਮੇਸ਼ਰ ਨੂੰ ਜਾਣਨ ਵਿੱਚ ਮਾਹਰ ਜਾਣੂ ਹਨ, ਮੁਖੀ ਹਨ ਜੇ ਸੇਵਕ।
ਤੂੰ ਧੰਨ ਠਾਕੁਰ ਸਭ ਵਿਦ ਜਨ ਹੈ।
ਹੇ ਮੇਰੇ ਠਾਕੁਰ ਸੁਆਮੀ ਜੀ, ਤੂੰ ਦਾਨਾ ਗਿਆਤਾ ਸਾਡਿਆਂ ਦੀ, ਸਾਰਿਆਂ ਦੀ ਵਿਧੀ ਦੀ, ਸਾਰੀਆਂ ਵਿਧੀਆਂ ਤਰੀਕਿਆਂ ਨੂੰ ਜਾਣਦਾ ਹੈ।
ਠਾਕੁਰ ਕੇ ਸੇਵਕ ਹਰ ਰੰਗ ਮਾਨ ਹੈ।
ਇਹ ਠਾਕੁਰ ਆਪਦੇ ਜਿਹੜੇ ਸੇਵਕ ਤੇਰੇ ਹਰੀ ਰੰਗ ਆਨੰਦ ਨੂੰ ਮਾਣਦੇ ਹਨ।
ਜੋ ਕਿਛ ਠਾਕੁਰ ਕਾ ਸੋ ਸੇਵਕ ਕਾ।
ਜੋ ਕੁਝ ਸੁਆਮੀ ਦਾ ਹੈ ਉਹ ਸੇਵਕ ਦਾ ਹੀ ਹੁੰਦਾ ਹੈ। ਜੋ ਮਹਾਰਾਜ ਆਪ ਦਾ ਪ੍ਰਪੰਚ ਸਾਰਾ ਹੈ, ਬ੍ਰਹਮੰਡ ਖੰਡ ਆਦਿ ਸਾਰਿਆਂ ਵਿੱਚ ਤੇਰੀ ਜੋਤ ਹੈ, ਉਹ ਸਾਰੀਆਂ ਵਸਤੂਆਂ ਆਪਦੇ ਸੇਵਕਾਂ ਨੂੰ ਤੁਸੀਂ ਮੁਕਤ ਬਿਕਰਮ ਸਾਧਕ ਸਭ ਸੇਵਕ ਨੂੰ ਸੌਂਪ ਦਿੱਤੇ ਹਨ।
ਸੇਵਕ ਠਾਕੁਰ ਹੀ ਸੰਗ ਜਾਹਰ ਜੀਉ।
ਜਿਹੜੇ ਮਹਾਰਾਜ ਦੇ ਸੇਵਕ ਹੈ ਵਾਹਿਗੁਰੂ ਕਰਕੇ ਜ਼ਾਹਰ ਪ੍ਰਤੱਖ ਹਨ ਕਿ ਪਰਮੇਸ਼ਰ ਦੇ ਸੇਵਕ ਹੈ, ਭਗਤ ਹੈ।
ਆਪਣੇ ਠਾਕੁਰ ਜੋ ਪਹਿਰਾਇਆ।
ਜਿਹੜਾ ਆਪਣੇ ਠਾਕੁਰ ਅਕਾਲ ਪੁਰਖ ਨੇ ਭਗਤੀ ਨੂੰ ਸਿਰੋਂ ਪਾਵ ਕਰਕੇ ਪਹਿਰਾਇਆ, ਪਹਿਰਾਉਣਾ ਕੀਤਾ ਹੈ, ਸਿਰੋਂ ਪਾਵ ਬਖਸ਼ਿਆ।
ਬਹੁਰ ਨਾ ਲੇਖਾ ਤੁਸ ਬੁਲਾਇਆ।
ਜਿਨ੍ਹਾਂ ਨੂੰ ਵਡਿਆਇਆ ਦਾਤ ਦੇ ਕੇ ਮੁੜ ਕੇ ਉਹਨਾਂ ਨੂੰ ਲੇਖਾ ਹਿਸਾਬ ਕਿਤਾਬ ਨਹੀਂ ਪੁੱਛਿਆ, ਸੰਚਿਤ ਕਰਮ, ਕਿਰੇਮਾਨ ਕਰਮ, ਪਰਾਲਬਧ ਕਰਮ, ਤੇ ਬੁਲਾਇਆ ਨਹੀਂ ਹਿਸਾਬ ਕਿਤਾਬ ਵਾਸਤੇ ਧਰਮਰਾਜ ਦਾ ਕਾਗਜ਼ ਸਾਰੇ ਜਨ ਨਾਨਕ ਲੇਖਾ ਸਮਝਾ।
ਤਿਸ ਸੇਵਕ ਕੈ ਨਾਨਕ ਕੁਰਬਾਣੀ।
ਸਤਿਗੁਰੂ ਸਾਹਿਬ ਜੀ ਕਹਿੰਦੇ, ਇਹੋ ਜਿਹੇ ਸੇਵਕ ਤੋਂ ਮਾਨੋ ਮਾਨ ਮਧੇ ਸੋ ਸੇਵਕ ਨਾਹੀ, ਤਤ ਸਮਦਰਸੀ ਸੰਤੋ ਕੋਈ ਕੋਟ ਮੰਦਾਹੀ। ਉਸ ਤੋਂ ਅਸੀਂ ਕੁਰਬਾਨ ਜਾਈਏ।
ਸੋ ਗਹਿਰ ਗਭੀਰਾ ਗੌਰ ਜੀਉ।
ਉਹ ਗਹਿਰ ਨਿਢਾਲਾ ਹੈ ਉਹਦਾ ਮਨ, ਗੰਭੀਰ ਡੂੰਘਾ ਹੈ ਮਨ, ਤੇ ਗੌਰ ਅਣਵਿੱਧ ਮੋਤੀ ਦੀ ਆਈ ਹੈ। ਗੌਰ ਉਹ ਬੜਾ ਭਾਰੀ ਹੈ, ਗੌਰ ਵੱਡੇ ਦਾ ਨਾਮ ਵੀ ਹੈ, ਅਣਵਿੱਧ ਮੋਤੀ ਦੀ ਆਈ ਹੈ, ਤੇ ਗੌਰ ਵੱਡਾ ਹੈ, ਆਕਾਸ਼ਾਂ ਦਾ ਵੀ ਆਕਾਸ਼ ਰੂਪ ਹੈ।
ਮਾਝ ਮਹੱਲਾ ਪੰਜਵਾਂ। ਸਭ ਕਿਛ ਘਰ ਮਹਿ ਬਾਹਰ ਨਾਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ਼ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਪਰਮ ਕਿਰਪਾਲਤਾ ਕਰਕੇ ਸਾਰਿਆਂ ਜੀਆਂ ਦੀ ਕਲਿਆਣ ਅਰਥ ਅੰਮ੍ਰਿਤ ਉਪਦੇਸ਼ ਬਖਸ਼ਦੇ ਹਨ। ਜਿਸ ਪਵਿੱਤਰ ਉਪਦੇਸ਼ ਨੂੰ ਧਾਰਨੇ ਕਰਕੇ ਸੱਚੇ ਪਾਤਸ਼ਾਹ ਦੀ ਕਿਰਪਾ ਦੁਆਰਾ ਜਿਹੜੀਆਂ ਰੂਹਾਂ ਪਰਮੇਸ਼ਰ ਤੋਂ ਵਿਛੜ ਕੇ ਵਿਸਰ ਕੇ ਮਰੀਆਂ ਹੋਈਆਂ ਹਨ, ਉਹਨਾਂ ਨੂੰ ਚੌਹਾਂ ਯੁੱਗਾਂ ਦੇ ਵਿਛੜਿਆਂ ਹੋਇਆਂ ਨੂੰ ਸਤਿਗੁਰੂ ਜੀ ਸਰਜੀਤ ਕਰ ਰਹੇ ਹਨ ਅੰਮ੍ਰਿਤ ਉਪਦੇਸ਼ ਬਖਸ਼ ਕਰਕੇ।